और Punjab सरकार के कोऑपरेटिव डिपार्टमेंट के सेक्रेटरी रितु अग्रवाल जी, पंकज सेतिया जो RBI से, रिजर्व बैंक ऑफ इंडिया से उनके जनरल मैनेजर साहबान, गुरकवाल जी GM Haryana से नबार्ड के, और GK Negi जी जो Punjab ग्रामीण बैंक के जनरल मैनेजर हैं, और आप मेरे सामने सुशोभित बहुत ही प्रोग्रेसिव फार्मर्स और डिफरेंट बैंक से आए हुए सभी साथियों, सबसे पहले आप सभी को मेरा बहुत बहुत प्रणाम। ਮੈਂ ਦੇਖ ਰਿਹਾ ਸੀਗਾ ਕਿ ਨਬਾਰਡ ਨੇ ਸਟੇਟ ਕ੍ਰੈਡਿਟ seminar ਜਿਹੜਾ 2026-27 ਕਰਵਾਇਆ ਗਿਆ, ਜਿਹਦੇ ਅੰਦਰ ਫੋਕਸ ਪੇਪਰ ਇਹਨਾਂ ਨੇ ਦਾ ਸਟੇਟ ਫੋਕਸ ਪੇਪਰ ਵੀ ਰਿਲੀਜ਼ ਕੀਤਾ ਗਾ Punjab ਦਾ, ਜਿਹਦੇ ਪ੍ਰਾਇਓਰਟੀਜ਼ ਦਿਖਾਉਂਦੇ ਨੇ ਕਿ Punjab ਦੀਆਂ ਕਿਹੜੀ ਕਿਹੜੀਆਂ ਪ੍ਰਾਇਓਰਟੀਜ਼ ਨੇਗੀਆਂ ਔਰ Punjab ਨੂੰ ਕਿਸ ਤਰ੍ਹਾਂ ਨਬਾਰਡ ਜਿਹੜਾ ਸਪੋਰਟ ਕਰ ਰਿਹਾ ਹੈਗਾ, ਕਿਉਂਕਿ ਜਦੋਂ ਵੀ ਨੰਬਰ ਆਫ ਟਾਈਮਸ ਮੀਟਿੰਗਸ ਹੁੰਦੀਆਂ ਨੇਗੀਆਂ, ਨਬਾਰਡ ਨੇ ਕਦੇ ਵੀ, ਚਾਹੇ ਐਗਰੀਕਲਚਰ ਖੇਤਰ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਖੇਤਰ ਦੀ ਗੱਲ ਕਰੀਏ, ਚਾਹੇ ਸੋਸ਼ਲ ਸੈਕਟਰ ਦੀ ਗੱਲ ਕਰੀਏ, ਇਨ ਐਵਰੀ ਫੀਲਡ ਇਹ ਹਮੇਸ਼ਾ ਹੀ ਸਪੋਰਟਿਵ ਰਹੇ ਨੇਗੇ। ਹਮੇਸ਼ਾ ਹੀ ਇਹਨਾਂ ਨੇ Punjab ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇਗੇ। ਔਰ ਮੈਂ ਪਿੱਛੇ ਯਾਦ ਆ, ਵੀਰ ਰਮੇਸ਼ ਬਾਬੂ ਜੀ ਨਵੇਂ CGM ਆਏ ਨੇ, ਪੁਰਾਣੇ CGM ਸਾਹਿਬ ਨੂੰ ਮੈਂ ਭੇਜਿਆ ਸੀਗਾ, ਕਿਉਂਕਿ ਮੇਰੇ ਆਪਣੇ ਹਲਕੇ ਦੇ ਕੁਝ ਲੋਕ ਡਰੈਗਨ ਫਰੂਟ ਜਿਹੜਾ ਕਿ ਬਹੁਤ Punjab ਸ਼ਾਇਦ ਪਹਿਲੀ ਵਾਰ ਸੁਣਿਆ ਹੋਊਗਾ ਤੁਸੀਂ ਬਹੁਤ ਸਾਰੇ ਲੋਕਾਂ ਨੇ, ਡਰੈਗਨ ਫਰੂਟ ਦੀ ਜਿਹੜੀ ਖੇਤੀ ਆ ਉਹ Punjab 'ਚ ਹੁੰਦੀ ਹੈ ਔਰ ਮੇਰੇ ਹਲਕੇ ਦੇ ਅੰਦਰ ਬਹੁਤ ਹੀ ਸ਼ਾਨਦਾਰ ਡਰੈਗਨ ਫਰੂਟ ਦੇ ਕਿਸਾਨ ਸੀ ਜਿਹੜੇ, ਉਹਨਾਂ 'ਚ CGM ਸਾਹਿਬ ਵਿਜ਼ਿਟ ਕਰਕੇ ਆਏ ਸੀ। ਅੱਜ ਵੀ ਡਰੈਗਨ ਫਰੂਟ ਦੀ ਖੇਤੀ ਕਰਨ ਵਾਲੇ ਫਾਰਮਰ ਜਿਹੜੇ ਨੇਗੇ ਉਹ ਇੱਥੇ, ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਹੈਗਾ। ਜੋ Punjab ਕਹਿਣ ਦਾ ਭਾਵ ਆ ਕਿ ਡਾਈਵਰਸਿਫਿਕੇਸ਼ਨ ਵੱਲ, Punjab ਡਾਈਵਰਸਿਫਿਕੇਸ਼ਨ ਵੱਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਕਦਮ ਜਿਹੜਾ ਉਹ ਅੱਗੇ ਲੈ ਕੇ ਜਾ ਰਿਹਾ, ਕਿਉਂਕਿ ਡਾਈਵਰਸਿਫਿਕੇਸ਼ਨ ਤੋਂ ਬਿਨਾਂ ਹੁਣ ਅੱਗੇ ਵਧਣਾ ਬਹੁਤ ਮੁਸ਼ਕਲ ਹੋਇਆ ਹੈਗਾ, ਕਿਉਂਕਿ Punjab ਦਾ ਲਗਭਗ ਜੇ ਮੈਂ ਗੱਲ ਕਰਾਂ 151, 151 ਜਿਹੜੇ ਸਾਡੇ ਬਲਾਕਸ ਨੇ, ਉਹਨਾਂ ਚੋਂ 170 ਦਾ ਜਿਹੜਾ ਵਾਟਰ ਲੈਵਲ ਆ, ਯਾਨੀ ਗਰਾਊਂਡ ਵਾਟਰ ਲੈਵਲ ਆ, ਉਹ ਬਹੁਤ ਨੀਚੇ ਜਾ ਚੁੱਕਿਆ ਹੈ। ਹੁਣ ਸਾਨੂੰ ਡਾਈਵਰਸਿਫਿਕੇਸ਼ਨ ਵੱਲ ਵਧਣਾ ਪਊਗਾ, ਕਿਉਂਕਿ Punjab ਨੇ ਨੈਸ਼ਨਲ ਫੂਡ ਬਾਉਲ ਦੇ ਅੰਦਰ ਆਫਟਰ ਗ੍ਰੀਨ ਰੈਵੋਲੂਸ਼ਨ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਆ ਉਹ Punjab ਦੀ ਡੇ 1 ਤੋਂ ਰਹੀ ਆ, ਡੇ 1 ਤੋਂ ਰਹੀ ਆ। ਮੈਂ ਦੇਖਿਆ ਗਿਆ 1981 ਦੇ ਵਿੱਚ ਜਦੋਂ ਕਿਤੇ ਨਾ ਕਿਤੇ ਉੜੀਸਾ ਜਾਂ ਡਿਫਰੈਂਟ ਸਟੇਟ ਦੇ ਅੰਦਰ ਕਾਲ ਪਿਆ ਸੀ, ਯਾਨੀ ਭਿਆਨਕ ਮਹਾਮਾਰੀ ਫੈਲੀ ਸੀ, ਉਸ ਸਮੇਂ Punjab ਨੇ ਗ੍ਰੀਨ ਰੈਵੋਲੂਸ਼ਨ ਸਿਖਰਾਂ ਤੇ ਸੀ ਔਰ ਉਸ ਸਮੇਂ ਦੇਸ਼ ਦੇ ਫੂਡ ਬਾਉਲ ਬਹੁਤ ਵੱਡਾ ਹਿੱਸਾ ਪਾਉਣਾ ਦੀ ਸ਼ੁਰੂਆਤ Punjab ਦੇ ਕਿਸਾਨਾਂ ਨੇ ਕੀਤੀ।
ਅੱਜ ਪੂਰਾ ਦੇਸ਼ ਜਿਹੜਾ, ਪੂਰੇ ਦੇਸ਼ ਦਾ ਹਰ ਇੱਕ ਨਾਗਰਿਕ ਪੇਟ ਭਰ ਕੇ ਖਾਣਾ ਖਾਂਦਾ ਹੈਗਾ, ਉਹਦੇ ਵਿੱਚ ਬਹੁਤ ਵੱਡਾ ਹਿੱਸਾ ਚਾਹੇ ਉਹ ਵੀਟ ਸੈਕਟਰ ਦਾ ਹੈਗਾ, ਚਾਹੇ ਉਹ ਰਾਈਸ ਸੈਕਟਰ ਦਾ ਹੈਗਾ, ਉਹ ਪੰਜਾਬ ਦਾ ਹੈਗਾ, ਕਿਉਂਕਿ ਪੰਜਾਬੀਆਂ ਨੇ ਸਖਤ ਮਿਹਨਤ ਕੀਤੀ ਔਰ ਉਹਦੇ ਲਈ ਕਦੇ ਵੀ ਮੈਂ ਦੇਖ ਰਿਹਾ ਸੀ ਕਿ ਨਬਾਰਡ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਹਮੇਸ਼ਾ ਹੀ ਚਾਹੇ ਸਾਨੂੰ ਲੋਨ ਦੇ ਰੂਪ ਵਿੱਚ ਪੈਸੇ ਜਿਹੜੇ ਨੇ ਉਹ ਲਗਾਤਾਰ ਮਿਲਦੇ ਰਹੇ ਨੇਗੇ। ਸੋ ਇਹਦੇ ਲਈ ਅਸੀਂ ਇੱਕ ਇਕੋ ਫਰੈਂਡਲੀ ਮਾਹੌਲ ਜਿਹੜਾ ਐਟਮੋਸਫੀਅਰ ਆ, ਉਹ ਵੀ ਬਣਾ ਕੇ ਰੱਖਿਆ ਹੈਗਾ। ਕੱਲ੍ਹ ਹੀ ਮੈਂ ਇੱਕ ਮੀਟਿੰਗ ਲੈ ਕੇ ਆਇਆਗਾ Punjab ਦੇ, ਖਾਸ ਕਰਕੇ ਜਿਹੜੇ Punjab ਦੇ ਛੋਟੇ ਵਪਾਰੀ ਨੇ, ਜਿਹੜੇ ਐਮਐਸਐਮਈ ਚ ਆਉਂਦੇ ਨੇਗੇ ਜਾਂ ਵੱਡੇ ਵਪਾਰੀ ਨੇਗੇ, ਉਹਨਾਂ ਸਾਰਿਆਂ ਦਾ ਅਸੀਂ ਟ੍ਰੇਡ ਕਮਿਸ਼ਨ ਦਾ ਗਠਨ Punjab 'ਚ ਕੀਤਾ ਸੀ। ਕੱਲ੍ਹ ਮੇਰੀ ਮੀਟਿੰਗ ਸੀ ਉਹਨਾਂ ਦੇ ਨਾਲ, ਟ੍ਰੇਡ ਕਮਿਸ਼ਨ ਦੇ ਚੇਅਰਮੈਨ ਸਾਹਿਬਾਨ ਔਰ Punjab ਦੇ ਡੀਜੀਪੀ, ਸਾਰੇ ਐਸਐਸਪੀ ਸਾਹਿਬਾਨ, ਤਾਂ ਕਿ ਇੱਕ ਇਕੋ ਫਰੈਂਡਲੀ ਜਿਹੜਾ ਮਾਹੌਲ ਆ ਬਣਿਆ ਰਹੇ, ਕਿਉਂਕਿ ਕਈ ਵਾਰ ਜਿਹੜੀਆਂ ਫੇਕ ਥ੍ਰੈਟ ਕਾਲਸ ਨੇ ਜਾਂ ਜਿਹੜੀਆਂ ਬੋਗਸ ਦੀਆਂ ਕਾਲ ਕਰਦੇ ਰਹਿੰਦੇ ਨੇਗੇ ਜਾਂ ਤੁਹਾਡੇ 'ਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕਰਦੇ, ਉਹ ਤੋਂ ਦੂਰ ਕੀਤਾ ਜਾਵੇ। ਉਹਦੇ ਲਈ ਕੱਲ੍ਹ ਇੱਕ ਮੇਰੀ ਮੀਟਿੰਗ ਜਿਹੜੀ ਹੈ ਡੀਜੀਪੀ ਲੈਵਲ ਦੇ ਉੱਤੇ ਸਾਰੇ ਐਸਐਸਪੀ ਸਾਹਿਬਾਨ ਨੂੰ ਸ਼ਾਮਲ ਕੀਤਾ ਸੀਗਾ, ਤਾਂ ਕਿ Punjab ਜਿਹੜਾ ਉਹ ਲਗਾਤਾਰ ਤਰੱਕੀ ਕਰਦਾ ਰਹੇ। ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਕਿ Punjab ਰੰਗਲਾ Punjab ਬਣਨਾ ਚਾਹੀਦਾ, ਉਹਦੇ ਲਈ Punjab ਲਗਾਤਾਰ ਅੱਗੇ ਵਧ ਰਿਹਾ ਹੈਗਾ। ਜੇ ਨਬਾਰਡ ਦੀ ਗੱਲ ਕਰੀਏ, Punjab ਦੇ ਗਰਾਊਂਡ ਵਾਟਰ ਨੂੰ ਸੇਵ ਕਰਨ ਦੇ ਲਈ ਕਿ Punjab ਦਾ ਗਰਾਊਂਡ ਵਾਟਰ ਸੇਵ ਕਿਵੇਂ ਹੋਵੇ, ਸਾਡੀ ਜਿਹੜੀ ਸਕੀਮ ਹੈਗੀ ਕਿ ਹਰ ਘਰ ਹਰ ਖੇਤ ਤੱਕ ਪਾਣੀ ਲੈ ਕੇ ਜਾਣਾਗਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈਗਾ ਕਿ ਹਰ ਖੇਤ ਤੱਕ ਪਾਣੀ ਲੈ ਕੇ ਜਾਣਾਗਾ। ਹਾਲਾਂਕਿ ਸਾਡਾ ਜਿਹੜਾ ਕੈਨਾਲ ਸਿਸਟਮ ਆ ਬਹੁਤ ਮਜ਼ਬੂਤ ਆ, ਪਰ ਲੇਕਿਨ ਹੁਣ ਅਸੀਂ ਅੰਡਰਗਰਾਉਂਡ ਵਾਟਰ ਪਾਈਪਸ ਦੇ ਰਾਹੀਂ ਹਰੇਕ ਖੇਤ ਤੱਕ ਪਾਣੀ ਲੈ ਕੇ ਜਾ ਰਹੇ ਹਾਂਗੇ। ਉਹਦੇ ਨਾਲ ਸਾਡਾ ਗਰਾਊਂਡ ਵਾਟਰ ਜਿਹੜਾ ਉਹਦਾ ਲੈਵਲ ਕਾਫੀ ਉੱਪਰ ਆਇਆਗਾ। ਪਿੱਛੇ ਰਿਪੋਰਟ ਛਪੀ ਸੀ ਕਿ 2 ਫੁੱਟ ਜਿਹੜਾ ਉੱਪਰ ਪਾਣੀ ਆ ਗਿਆ, ਦਾ ਮਤਲਬ ਕੀ ਹੈ ਕਿ ਜਿਹੜਾ ਸਾਡਾ ਕੈਨਾਲ ਵਾਟਰ ਆ, ਜਦੋਂ ਇਹਦੀ 100% ਯੂਟਿਲਾਈਜੇਸ਼ਨ ਹੋਊਗੀ ਖੇਤ ਦੇ ਅੰਦਰ, ਤਾਂ ਗਰਾਊਂਡ ਵਾਟਰ ਦਾ ਪੱਧਰ ਵੀ ਵਧੂਗਾ ਔਰ ਜਿਹਦੇ ਨਾਲ ਜਿੱਥੇ ਕਿਸਾਨ ਦੇ ਹਾਲਾਤ ਸੁਧਰਨਗੇ, ਉੱਥੇ ਮੈਂ ਸਮਝਦਾ ਐਨਵਾਇਰਮੈਂਟ ਲਈ, ਕਿਉਂਕਿ ਅੱਜ ਕੱਲ੍ਹ ਕਲਾਈਮੇਟ ਚੇਂਜਸ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਆ ਰਹੀਆਂ ਨੇਗੀਆਂ। ਸੋ ਕਲਾਈਮੇਟ ਚੇਂਜ ਦੇ ਅੰਦਰ ਅਸੀਂ ਆਪਣੇ ਆਪ ਦਾ ਇੱਕ ਉਹਨੂੰ ਰੋਕਣ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਉਹ Punjab ਸਰਕਾਰ ਪਾਊਗੀ, Punjab ਸਟੇਟ ਪਾਊਗਾ, Punjab ਦਾ ਫਾਰਮਰ ਪਾਊਗਾ, ਕਿਉਂਕਿ ਜਦੋਂ ਗਰਾਊਂਡ ਵਾਟਰ ਉੱਪਰ ਨੂੰ ਆਊਗਾ ਤਾਂ ਕਿਤੇ ਨਾ ਕਿਤੇ ਮੈਂ ਸਮਝਦਾ ਜਿਹੜੀ ਸਾਡੀ ਧਰਤੀ ਆ ਉਹ ਹੋਰ ਜ਼ਰਖੇਜ਼ ਹੋਊ, ਕਿਉਂਕਿ Punjab ਦੀ ਧਰਤੀ ਹਮੇਸ਼ਾ ਜ਼ਰਖੇਜ਼ ਧਰਤੀ ਆ। ਇੱਥੇ ਹਮੇਸ਼ਾ ਹੀ Punjab ਦੀ ਧਰਤੀ ਦੇ ਵੱਡੇ ਵੱਡੇ ਜਿੱਥੇ ਸੂਰਬੀਰ ਯੋਧੇ ਪੈਦਾ ਕੀਤੇ ਨੇ, ਸੰਤ ਮਹਾਂਪੁਰਸ਼ ਪੈਦਾ ਕੀਤੇ ਨੇ, ਉੱਥੇ ਹੀ ਮੈਂ ਸਮਝਦਾ ਹਰੇਕ ਖੇਤਰ ਦੇ ਅੰਦਰ ਦੇਸ਼ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਕੋਈ ਵੀ ਖੇਤਰ ਚੁਣ ਲਈਏ, ਕਿਸੇ ਵੀ ਪ੍ਰਕਾਰ ਦਾ ਖੇਤਰ ਚੁਣ ਲਈਏ, Punjab ਨੇ ਅਹਿਮ ਭੂਮਿਕਾ ਨਿਭਾਈ ਆ। ਸੋ ਮੈਂ ਨਬਾਰਡ ਦੇ ਸਾਡੇ ਸੀਜੀਐਮ ਸਾਹਿਬ ਦਾ ਬਹੁਤ ਬਹੁਤ thank you ਅਦਾ ਕਰਨਾ ਚਾਹੁੰਦਾ, ਧੰਨਵਾਦ ਅਦਾ ਕਰਨਾ ਚਾਹੁੰਦਾ, ਕਿਉਂਕਿ ਇਹਨਾਂ ਨੇ ਮੈਨੂੰ ਇਸ ਫੰਕਸ਼ਨ ਤੇ ਬੁਲਾ ਕੇ ਮਾਨ ਸਨਮਾਨ ਬਖਸ਼ਿਆ। ਔਰ ਇਹ ਜਿਹੜਾ ਪੇਪਰ ਹੈਗਾ, ਜਿਸ ਤਰ੍ਹਾਂ RBI ਦੇ ਮੈਨੇਜਰ ਸਾਹਿਬਾਨ ਨੇ ਕਿਹਾ, ਜਨਰਲ ਮੈਨੇਜਰ ਸਾਹਿਬ ਨੇ, ਕਿ ਇੱਕ ਸਿਰਫ ਪੇਪਰ ਨਹੀਂ ਹੈਗਾ, ਇਹਦੇ ਅੰਦਰ ਬਹੁਤ ਹੀ ਖੂਬਸੂਰਤ ਜਾਣਕਾਰੀ ਜਿਹੜੀ ਆ, ਬਹੁਤ ਹੀ ਅੱਛੀ ਜਾਣਕਾਰੀ ਮਿਲੀ ਆ ਕਿ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਨੇਗੇ, ਉਹ ਨਬਾਰਡ ਦੀ ਸਹਾਇਤਾ ਦੇ ਨਾਲ, ਨਬਾਰਡ ਦੀ ਹੈਲਪ ਦੇ ਨਾਲ Punjab ਸਰਕਾਰ ਨੇ ਅੱਗੇ ਚਲਾਏ ਨੇ, ਚਾਹੇ ਉਹ ਵਾਟਰ ਦੇ ਹੋਣ, ਚਾਹੇ ਐਗਰੀਕਲਚਰ ਦੇ ਹੋਣ, ਚਾਹੇ ਸਾਡੀਆਂ ਜਿੰਨੀਆਂ ਅੱਜ ਆਰਗੇਨਾਈਜੇਸ਼ਨਾਂ ਆਈਆਂ ਨੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਗਿਆ, ਇਹਨਾਂ ਦੇ ਖੇਤਰ ਦੇ ਵਿੱਚ ਹੋਣ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਕਾਫੀ ਸਾਰੇ ਸਮਾਗਮ ਨੇਗੇ। ਸੋ ਮੈਂ ਤੁਹਾਡਾ ਸਭ ਦਾ thank you ਅਦਾ ਕਰਨਾ ਚਾਹੁੰਦਾ, ਤਾਂ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਤੁਸੀਂ ਬੁਲਾਇਆ, ਮਾਨ ਸਨਮਾਨ ਦਿੱਤਾ, ਖਾਸ ਕਰਕੇ ਨਬਾਰਡ ਦੇ ਸਾਡੇ CGM ਸਾਹਿਬਾਨ ਦਾ, RBI ਦੇ ਗਵਰਨਰ ਸਾਹਿਬਾਨ ਦਾ ਔਰ ਸਾਡੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦਾ, ਸਭ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਆਪਣਾ ਅੱਜ ਦਾ ਜਿਹੜਾ ਵੈਲਿਊਏਬਲ ਟਾਈਮ ਆ, ਉਹਦੇ ਵਿੱਚੋਂ ਟਾਈਮ ਕੱਢ ਕੇ ਅੱਜ ਦੇ seminar 'ਚ ਪਹੁੰਚੇ ਹੋ, ਤਾਂ ਕਿ ਇੱਕ ਅੱਛੀ ਇਨਫੋਰਮੇਸ਼ਨ ਜਿਹੜੀ ਆ, ਉਹ ਸਾਡੇ Punjab ਦੇ ਫਾਰਮਰ ਦੇ ਨਾਲ ਉਹ ਵੀ ਸ਼ੇਅਰ ਕੀਤੀ ਆ, Punjab ਦੇ ਲੋਕਾਂ ਦੇ ਨਾਲ ਸ਼ੇਅਰ ਕੀਤੀ ਆ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, thank you.
और आकर्षक रूप है, जिसे नबार्ड द्वारा प्रमोट किया गया है।